ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ MCQ ਕਰਾਂਗੇ। ਇਹ MCQ ਬੇਟਾ ANM, GNM, MPHW male, female, ward attendant ਸਾਰੇ ਪੇਪਰਾਂ ਦੇ ਲਈ ਬੇਟਾ ਇੰਪੋਰਟੈਂਟ ਹੋਣਗੇ। ਇਹ ਬੇਟਾ ਆਨਲਾਈਨ ਸਾਰੇ MCQ ਨੇ। ਇਹ ਤੁਹਾਨੂੰ ਜਿਹੜਾ Baba Farid University of Health Science paper conduct ਕਰਦਾ ਹੈ, ਉਹਦੇ ਵਿੱਚ ਪੁੱਛੇ ਜਾਣਗੇ। ਜੇਕਰ ਕਿਸੇ ਵੀ ਬੱਚੇ ਨੇ ਆਨਲਾਈਨ ਕੋਚਿੰਗ ਲੈਣੀ ਹੈ ਬੇਟਾ, ਉਹ ਸੰਪਰਕ ਕਰ ਸਕਦਾ ਹੈਗਾ 9463079680 ਨੰਬਰ ਨਾਲ, ਜਾਂ ਸਾਡੇ ਫ੍ਰੀ WhatsApp group ਨਾਲ ਜੁੜਨ ਲਈ ਵੀ ਬੇਟਾ ਉਹ 9463079680 ਨੰਬਰ 'ਤੇ ਬੇਟਾ ਮੈਸੇਜ ਕਨਵੇ ਕਰ ਸਕਦਾ ਹੈਗਾ ਅਤੇ ਸਾਡੇ ਫ੍ਰੀ WhatsApp group ਨਾਲ ਜੁੜ ਸਕਦਾ ਹੈਗਾ। ਜਾਂ ਫ੍ਰੀ WhatsApp group ਨਾਲ ਜੁੜਨ ਲਈ ਬੇਟਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਦਾ ਲਿੰਕ ਅਵੇਲੇਬਲ ਹੈ। ਤੁਸੀਂ ਉਸ ਲਿੰਕ ਦੇ ਉੱਪਰ ਜਾ ਕੇ ਫ੍ਰੀ WhatsApp group ਦੇ ਨਾਲ ਜੁੜ ਸਕਦੇ ਹੋਗੇ। ਅਤੇ ਬਾਕੀ ਬੇਟਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਬਟਨ ਜ਼ਰੂਰ ਦਬਾ ਲਿਓ। ਬੇਟਾ ਚੈਨਲ ਨੂੰ ਜੁਆਇਨ ਕਰਨਾ ਵੀ ਨਾ ਭੁੱਲਿਓ। ਬੇਟਾ ਜੁਆਇਨ ਕਰਨ ਦਾ ਤੁਹਾਨੂੰ ਫਾਇਦਾ ਕੀ ਹੋਣਾ ਹੈਗਾ? ਜੁਆਇਨ ਦੀ ਆਪਸ਼ਨ ਬਿਲਕੁਲ ਨੀਚੇ ਆ ਰਹੀ ਹੈ। ਜੁਆਇਨ ਕਰਨ ਦਾ ਤੁਹਾਨੂੰ ਫਾਇਦਾ ਇਹੀ ਹੋਣਾ ਬੇਟਾ, ਜੋ ਵੀਡੀਓਜ਼ YouTube ਨੇ ਹਾਈਡ ਕੀਤੀਆਂ ਹੋਈਆਂ ਗੀਆਂ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਆਪਣੀ ਤਿਆਰੀ ਬਹੁਤ ਬਖੂਬੀ ਵਧੀਆ ਢੰਗ ਨਾਲ ਕਰ ਸਕੋਗੇ। ਜਿਹੜੀਆਂ ਪੁਰਾਣੀਆਂ ਵੀਡੀਓਜ਼ ਪੁਰਾਣੇ ਪੇਪਰਾਂ ਦੀਆਂ, ਜਿੰਨੇ ਵੀ paper Baba Farid University of Health Science ਨੇ ਕੰਡਕਟ ਕੀਤੇ ਹੋਏ ਨੇ, ਸਾਰੇ ਪੇਪਰਾਂ ਦੀਆਂ ਬੇਟਾ ਵੀਡੀਓ ਤੁਹਾਨੂੰ ਦਿਖਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਨੂੰ ਸਾਰੇ ਬੱਚਿਆਂ ਨੂੰ ਪਤਾ ਵੀ 729 ਪੋਸਟਾਂ ਜਿਹੜੀਆਂ ਹੈਗੀਆਂ ਗੀਆਂ ਉਹ ANM ਦੀਆਂ, ਅਤੇ ਬਾਕੀ ਬੇਟਾ ਆਪਣੇ ਕੋਲ 1568 ਦੇ ਵਿੱਚੋਂ ਬੇਟਾ 729 ਮਾਈਨਸ ਕਰ ਲਿਓ, ਬਾਕੀ ਪੋਸਟਾਂ ਜਿਹੜੀਆਂ ਹੈਗੀਆਂ ਉਹ GNM ਦੀਆਂ ਉਹ ਅਨਾਊਂਸ ਕਰ ਦਿੱਤੀਆਂ ਗਈਆਂ ਪੰਜਾਬ ਸਰਕਾਰ ਨੇ, ਅਤੇ ਉਸ ਦਾ notification Baba Farid University of Health Science ਵੱਲੋਂ ਬੇਟਾ ਜਲਦ ਹੀ ਕੱਢ ਦਿੱਤਾ ਜਾਵੇਗਾ, ਤਾਂ ਜੋ ਤੁਸੀਂ ਆਪਣੀ ਤਿਆਰੀ ਕਰ ਸਕੋ। ਪਰ ਹੁਣ ਬੇਟਾ ਤੁਸੀਂ ਇਕੱਲੇ ਨੋਟੀਫਿਕੇਸ਼ਨ ਦੀ ਵੇਟ ਨਾ ਕਰੋ, ਤੁਸੀਂ ਆਪਣੀ ਤਿਆਰੀ ਹੁਣ ਤੋਂ ਹੀ ਸਟਾਰਟ ਕਰ ਦਿਓ। ਹੁਣ ਤੋਂ ਹੀ ਸਟਾਰਟ ਕਰੋਗੇ ਤਾਂ ਹੀ ਬੇਟਾ ਤੁਸੀਂ ਪੇਪਰ ਨੂੰ ਕੁਆਲੀਫਾਈ ਕਰ ਸਕੋਗੇ, ਕਿਉਂਕਿ ਕਾਫੀ ਬੱਚੇ ਬੇਟਾ ਸਾਡੇ ਕੋਲ ਤਿਆਰੀ ਆਲਰੇਡੀ ਕਰ ਰਹੇ ਨੇ। ਜਦੋਂ ਕਿ ਲੰਮੇ ਸਮੇਂ 'ਤੇ ਤਿਆਰੀ ਕਰਨਗੇ ਤਾਂ ਉਹਨਾਂ ਦਾ ਪੇਪਰ ਕਲੀਅਰ ਹੋਣ ਦੇ ਚਾਂਸ ਵੱਧ ਜਾਂਦੇ ਨੇ, ਕਿਉਂਕਿ ਰਿਪੀਟ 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 ਦੇ ਨਾਲ ਬੇਟਾ ਕੁਐਸਚਨ ਦਿਮਾਗ ਦੇ ਵਿੱਚ ਪੱਕ ਜਾਂਦੇ ਨੇ। ਇਸ ਕਰਕੇ ਬੇਟਾ ਤਿਆਰੀ ਹੁਣ ਤੋਂ ਹੀ ਸ਼ੁਰੂ ਕਰੋ 9463079680 ਨਾਲ ਸੰਪਰਕ ਕਰਕੇ। ਬੇਟਾ ਜੇਕਰ ਤੁਸੀਂ ਅੱਜ ਬੇਟਾ 3 ਤਰੀਕ ਹੋ ਗਈ ਹੈਗੀ, 3/1/2026, ਬੇਟਾ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਅੱਜ ਬੇਟਾ ਸ਼ਾਮ ਦੇ 5 ਵਜੇ ਤੱਕ ਸਪੈਸ਼ਲ ਡਿਸਕਾਊਂਟ ਹੈ। ਸਿਰਫ 2500 ਰੁਪਇਆ ਤੁਸੀਂ Google Pay ਕਰਨਾ ਹੈ। ਜਦੋਂ ਤੱਕ ਤੁਹਾਡਾ ਪੇਪਰ ਕਲੀਅਰ ਨਹੀਂ ਹੁੰਦਾ, ਉਦੋਂ ਤੱਕ ਦੀ ਇਹ ਫੀਸ ਹੈ ਬੇਟਾ। 2500 ਰੁਪਇਆ ਤੁਸੀਂ Google Pay ਕਰਨਾ 9463079680 ਨੰਬਰ 'ਤੇ, ਇਸ ਨੰਬਰ ਤੇ ਬੇਟਾ 2500 ਰੁਪਏ Google Pay ਕਰਕੇ ਉਸ ਦਾ ਸਕਰੀਨਸ਼ੋਟ ਤੁਸੀਂ 9463079680 ਨੰਬਰ ਤੇ ਸੈਂਡ ਕਰ ਦੋਗੇ ਤੇ ਤੁਸੀਂ ਆਪਣਾ ANM, GNM, MPHW male, female, ward attendant ਬੇਟਾ, ਡਾਇਲਿਸਿਸ ਟੈਕਨੀਸ਼ੀਅਨ, ਆਪਣੇ ਕੋਲ MLT technician, ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋਗੇ। ਤੇ ਹੁਣ ਆਪਣੇ ਕੋਲ ਗੱਲ ਕਰੀਏ ਬੇਟਾ, ਸਬੀਸ਼ੀਅਸ ਗ੍ਰੰਥੀਆਂ ਕਿੱਥੇ ਸਥਿਤ ਹਨ? ਬੇਟਾ, ਸਬੀਸ਼ੀਅਸ ਗਲੈਂਡ ਹੋ ਗਏ, ਜਿਨ੍ਹਾਂ ਨੂੰ ਅਸੀਂ ਆਇਲੀ ਗਲੈਂਡ ਬੋਲਦੇ ਹਾਂ ਬੇਟਾ। ਸਬੀਸ਼ੀਅਸ ਗਲੈਂਡ ਨੂੰ ਅਸੀਂ ਆਇਲੀ ਗਲੈਂਡ ਬੋਲਦੇ ਹਾਂ ਬੇਟਾ। ਆਇਲੀ ਮਤਲਬ ਕਿ ਬੇਟਾ ਜਿਹਦੇ ਵਿੱਚ ਤੇਲ ਹੁੰਦਾ ਹੈਗਾ, ਹੈ ਨਾ? ਆਪਣੇ ਕੋਲ ਚਮੜੀ ਦੇ ਉੱਪਰ ਥੋੜ੍ਹਾ ਜਿਹਾ ਆਇਲੀ ਪਦਾਰਥ ਮਿਲਦਾ ਹੈਗਾ। ਉਹ ਸਬੀਸ਼ੀਅਸ ਗ੍ਰੰਥੀਆਂ ਜਿਹੜੀਆਂ ਹੁੰਦੀਆਂ ਹੈਗੀਆਂ, ਉਹ ਚਮੜੀ ਦੇ ਵਿੱਚ ਹੁੰਦੀਆਂ। ਬੇਟਾ, ਤੁਹਾਨੂੰ ਪੁੱਛ ਲਿਆ ਜਾਵੇ ਚਮੜੀ ਦੀ ਕਿਹੜੀ ਲੇਅਰ ਦੇ ਵਿੱਚ ਬੇਟਾ ਸਬੀਸ਼ੀਅਸ ਗ੍ਰੰਥੀਆਂ ਹੁੰਦੀਆਂ, ਉਹ ਹੁੰਦੀਆਂ ਡਰਮਿਸ ਲੇਅਰ ਦੇ ਵਿੱਚ। ਕਿਹੜੀ ਲੇਅਰ ਦੇ ਵਿੱਚ? ਡਰਮਿਸ ਲੇਅਰ ਦੇ ਵਿੱਚ। ਜਿਹੜੀ ਉੱਪਰਲੀ ਲੇਅਰ ਹੈ ਬੇਟਾ ਚਮੜੀ ਦੀ, ਉਹਨੂੰ ਐਪੀਡਰਮਿਸ ਬੋਲਿਆ ਜਾਂਦਾ ਹੈ ਤੇ ਹੇਠਲੀ ਚਮੜੀ ਦੀ ਲੇਅਰ ਨੂੰ ਬੇਟਾ ਡਰਮਿਸ ਬੋਲਿਆ ਜਾਂਦਾ ਹੈ। ਤੇ ਆਪਣੇ ਕੋਲ ਸਬੀਸ਼ੀਅਸ ਗ੍ਰੰਥੀਆਂ ਜਿਹੜੀਆਂ ਹੋ ਗਈਆਂ, ਇਹ ਡਰਮਿਸ ਲੇਅਰ ਦੇ ਵਿੱਚ ਹੁੰਦੀਆਂ। ਦੂਜੀਆਂ ਗ੍ਰੰਥੀਆਂ ਜਿਹੜੀਆਂ ਚਮੜੀ ਦੇ ਵਿੱਚ ਹੁੰਦੀਆਂ, ਉਹਨਾਂ ਨੂੰ ਬੋਲਦੇ ਆ ਸਵੈਟ ਗਲੈਂਡਜ਼। ਸਵੈਟ ਗਲੈਂਡਜ਼ ਯਾਨੀ ਕਿ ਪਸੀਨੇ ਵਾਲੀਆਂ ਗ੍ਰੰਥੀਆਂ। ਬੇਟਾ, ਪਸੀਨੇ ਵਾਲੀਆਂ ਗ੍ਰੰਥੀਆਂ ਵੀ ਚਮੜੀ ਦੀ ਡਰਮਿਸ ਲੇਅਰ ਦੇ ਵਿੱਚ ਹੀ ਹੁੰਦੀਆਂ। ਬੇਟਾ, ਇਸ ਤਰੀਕੇ ਨਾਲ ਤੁਹਾਨੂੰ ਅਸੀਂ ਤਿਆਰੀ ਕਰਵਾ ਰਹੇ ਹਾਂ। ਅਗਲਾ ਬੇਟਾ ਕੁਐਸਚਨ, ਮਨੁੱਖੀ ਚਮੜੀ ਦਾ ਰੰਗ ਕਿਸ ਦੁਆਰਾ ਪੈਦਾ ਕੀਤਾ ਜਾਂਦਾ ਹੈ? ਮਨੁੱਖੀ ਚਮੜੀ ਦੇ ਵਿੱਚ ਬੇਟਾ ਜਿਹੜਾ ਹੈਗਾ ਮੈਲਾਨਿਨ ਨਾਂ ਦਾ ਪਿਗਮੈਂਟ ਹੁੰਦਾ ਹੈਗਾ, ਜਿਹਦੇ ਨਾਲ ਮਨੁੱਖੀ ਚਮੜੀ ਦਾ ਰੰਗ ਪੈਦਾ ਹੁੰਦਾ ਹੈਗਾ। ਹੀਮੋਗਲੋਬਿਨ ਬੇਟਾ ਇੱਕ ਪ੍ਰੋਟੀਨ ਮੋਲੀਕਿਊਲ ਹੈ, ਜਿਹੜਾ ਕਿ ਬਲੱਡ ਦੇ ਵਿੱਚ ਹੁੰਦਾ, ਬਲੱਡ ਦੇ ਵਿੱਚ RBC ਦੇ ਵਿੱਚ ਹੁੰਦਾ। ਇਨਸੂਲਿਨ ਹੈ ਬੇਟਾ, ਇਹ ਆਪਣੇ ਕੋਲ ਇੱਕ ਹਾਰਮੋਨ ਹੈਗਾ, ਜਿਹੜਾ ਕਿ beta cell of pancreas produce ਕਰਦੇ ਨੇਗੇ, beta cell of pancreas produce ਕਰਦੇ ਨੇ, ਜਿਹੜਾ ਵਧੀ ਹੋਈ ਸ਼ੂਗਰ ਨੂੰ ਬੇਟਾ ਕੰਟਰੋਲ ਕਰਦਾ ਹੈਗਾ, ਵਧੀ ਹੋਈ ਸ਼ੂਗਰ ਨੂੰ ਕੰਟਰੋਲ ਕਰਦਾ ਹੈਗਾ। ਐਡਰੀਨਾਲਿਨ ਇੱਕ ਹਾਰਮੋਨ ਹੈ ਬੇਟਾ, ਇਹ ਐਡਰੀਨਲ ਗਲੈਂਡ ਪ੍ਰੋਡਿਊਸ ਕਰਦਾ ਹੈ। ਇਸ ਹਾਰਮੋਨ ਨੂੰ ਅਸੀਂ ਐਮਰਜੈਂਸੀ ਹਾਰਮੋਨ ਵੀ ਬੋਲਦੇ ਆਂਗੇ। ਐਡਰੀਨਲ ਗਲੈਂਡ ਬੇਟਾ ਜਸਟ ਕਿਡਨੀ ਦੇ ਉੱਪਰ ਹੁੰਦਾ ਹੈਗਾ ਬੇਟਾ, ਤਿਕੋਨੀ ਸ਼ੇਪ ਦਾ ਹੁੰਦਾ ਹੈਗਾ ਤੇ ਇਹ ਬੇਟਾ ਐਡਰੀਨਾਲਿਨ ਐਮਰਜੈਂਸੀ ਹਾਰਮੋਨ ਪੈਦਾ ਕਰਦਾ ਹੈਗਾ, ਇਹ ਯਾਦ ਰੱਖਣਾ ਹੈਗਾ। ਹਰੇਕ ਕੁਐਸਚਨ ਦਾ ਬੇਟਾ ਤੁਹਾਨੂੰ ਮੀਨਿੰਗ ਹੈ ਜਿਹੜਾ ਬਹੁਤ ਹੀ ਤਰੀਕੇ ਨਾਲ ਕਰਾਇਆ ਜਾਂਦਾ, ਕਿਉਂਕਿ ਇਹ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਂਦੇ ਨੇ ਅਕਸਰ। ਹੇਠ ਲਿਖਿਆਂ ਵਿੱਚੋਂ ਕਿਹੜਾ ਡਰਮਿਸ ਦਾ ਤੱਤ ਹੈ? ਬੇਟਾ, ਮੈਂ ਹੁਣੀ ਦੱਸ ਚੁੱਕਿਆ, ਡਰਮਿਸ ਦੇ ਵਿੱਚ ਪਸੀਨੇ ਵਾਲੇ ਗਲੈਂਡ ਤੇ ਸਵੀਸ਼ੀਅਸ ਗਲੈਂਡ ਹੁੰਦੇ ਨੇਗੇ, ਖੂਨ ਦੀਆਂ ਨਾੜੀਆਂ ਹੁੰਦੀਆਂ ਹੈਗੀਆਂ, ਵਾਲਾਂ ਵਾਲੇ ਫੋਲੀਕਲਜ ਹੁੰਦੇ ਨੇ ਬੇਟਾ। ਵਾਲਾਂ ਵਾਲੇ ਫੋਲੀਕਲਜ ਯਾਨੀ ਕਿ ਬੇਟਾ ਜਿੱਥੋਂ ਹੇਅਰ ਪੈਦਾ ਹੁੰਦੇ ਨੇ ਬੇਟਾ, ਉਹ ਰੂਟਸ ਦੇ ਵਿੱਚ ਫੋਲੀਕਲਜ ਹੁੰਦੇ ਨੇਗੇ, ਉਹਨਾਂ ਨੂੰ ਵਾਲਾਂ ਵਾਲੇ ਫੋਲੀਕਲ ਬੋਲਦੇ ਆ। ਇਹ ਸਾਰੇ ਦੇ ਸਾਰੇ ਬੇਟਾ ਆਪਣੇ ਕੋਲ ਡਰਮਿਸ ਲੇਅਰ ਦੇ ਵਿੱਚ ਹੁੰਦੇ ਨੇ, ਯਾਦ ਰੱਖਣਾ ਹੈਗਾ। ਸਰੀਰ ਦਾ ਸਭ ਤੋਂ ਬਾਹਰੀ ਅੰਗ ਕਿਹੜਾ ਬੇਟਾ? ਬਾਹਰੀ ਅੰਗ, ਵੱਡਾ ਬਾਹਰੀ ਅੰਗ ਕਿਹੜਾ ਬੇਟਾ? ਬਾਹਰੀ ਵੱਡਾ ਅੰਗ ਪੁੱਛਿਆ ਹੈਗਾ, ਹਨਾ? ਬਾਹਰੀ ਵੱਡਾ ਅੰਗ ਕਿਹੜਾ? ਚਮੜੀ। ਬੇਟਾ, ਜਿਗਰ ਹੈ ਜਿਹੜਾ, ਇਹ ਅੰਦਰੂਨੀ ਅੰਗ ਹੈ ਨੰਬਰ 1 ਤੇ ਇਹ ਸਭ ਤੋਂ ਵੱਡਾ ਗਲੈਂਡ ਹੈ, ਅੰਦਰੂਨੀ ਗਲੈਂਡ ਹੈ। ਜੇ ਤੁਹਾਨੂੰ ਪੇਪਰ 'ਚ ਪੁੱਛ ਲਿਆ ਜਾਵੇ ਸਭ ਤੋਂ ਵੱਡਾ ਅੰਗ ਕਿਹੜਾ ਸਾਡੇ ਸਰੀਰ ਦਾ, ਤਾਂ ਚਮੜੀ ਹੈ। ਸਭ ਤੋਂ ਵੱਡਾ ਅੰਦਰੂਨੀ ਅੰਗ ਕਿਹੜਾ? ਜਿਗਰ ਹੈ। ਜੇ ਸਭ ਤੋਂ ਵੱਡਾ ਬਾਹਰੀ ਅੰਗ ਪੁੱਛ ਲਿਆ ਜਾਵੇ, ਚਮੜੀ ਹੈ। ਜੇ ਤੁਹਾਨੂੰ ਸਭ ਤੋਂ ਵੱਡਾ ਗਲੈਂਡ ਪੁੱਛ ਲਿਆ ਜਾਵੇ, ਜਿਗਰ ਹੈ। ਠੀਕ ਹੈ, ਆਪਣੇ ਕੋਲ ਇਹ ਚੀਜ਼ਾਂ ਨੂੰ ਤੁਸੀਂ ਧਿਆਨ 'ਚ ਰੱਖਣਾ ਹੈਗਾ ਵੀ ਪੇਪਰ ਦੇ ਵਿੱਚ ਐਗਜ਼ਾਮੀਨਰ ਨੇ ਸਾਡੇ ਤੋਂ ਪੁੱਛਿਆ ਕੀ ਹੋਇਆ ਹੈਗਾ। ਨੈਕਸਟ ਬੇਟਾ, ਆਪਣੇ ਕੋਲ ਮਨੁੱਖੀ ਚਮੜੀ ਵਿੱਚ ਇਸ ਪਰਤ ਵਿੱਚ ਕੋਈ ਵੀ ਖੂਨ ਦੀ ਨਾੜੀ ਨਹੀਂ ਹੁੰਦੀ ਬੇਟਾ, ਉਸ ਦੀ ਪਹਿਚਾਣ ਕਰੋ। ਬੇਟਾ, ਐਪੀਡਰਮਿਸ ਦੇ ਵਿੱਚ ਕੋਈ ਵੀ ਖੂਨ ਦੀ ਨਾੜੀ ਨਹੀਂ ਹੁੰਦੀ, ਅਸੀਂ ਹੁਣੀ ਕਰਕੇ ਹਟੇ ਹਾਂ। ਡਰਮਿਸ ਦੇ ਵਿੱਚ ਖੂਨ ਦੀਆਂ ਨਾੜੀਆਂ ਵੀ ਹੁੰਦੀਆਂ, ਹੇਅਰ ਫੋਲੀਕਲਜ਼ ਵੀ ਹੁੰਦੇ ਨੇ ਬੇਟਾ, ਆਪਣੇ ਕੋਲ ਸਵੈਟ ਗਲੈਂਡ ਤੇ ਸਬੀਸ਼ੀਅਸ ਗਲੈਂਡ ਵੀ ਹੁੰਦੇ ਨੇਗੇ, ਯਾਦ ਰੱਖਣਾ ਹੈਗਾ। ਠੀਕ ਹੈ, ਆਪਣੇ ਕੋਲ ਛੇਵਾਂ ਨੰਬਰ ਕੁਐਸਚਨ ਦੇਖੋ। ਛੇਵਾਂ ਨੰਬਰ ਕੁਐਸਚਨ ਕੀ ਕਹਿ ਰਿਹਾ ਬੇਟਾ? ਮਨੁੱਖੀ ਚਮੜੀ ਦੀ ਐਪੀਡਰਮਿਸ ਪਰਤ ਵਿੱਚ ਮੌਜੂਦ ਜ਼ਿਆਦਾਤਰ ਸੈੱਲ ਬੇਟਾ, ਸੈੱਲ ਜਿਹੜਾ ਜ਼ਿਆਦਾਤਰ ਸੈੱਲ ਕਿਹੜੇ ਹੁੰਦੇ ਨੇ ਬੇਟਾ? ਆਪਣੇ ਕੋਲ ਹੁੰਦੇ ਨੇ ਕੈਰੇਟੀਨੋਇਡਸ। ਕੈਰੇਟੀਨੋਇਡਸ ਬੇਟਾ, ਕੈਰੇਟੀਨੋਇਡਸ ਆਪਣੇ ਕੋਲ ਚਮੜੀ ਦੇ ਵਿੱਚ ਐਪੀਡਰਮਿਸ ਦੇ ਵਿੱਚ ਹੁੰਦੇ ਨੇ। ਮਨੁੱਖੀ ਚਮੜੀ ਵਿੱਚ ਐਪੀਡਰਮਿਸ ਵਿੱਚ ਦੀ ਸਭ ਤੋਂ ਬਾਹਰੀ ਪਰਤ ਨੂੰ ਕੀ ਕਿਹਾ ਜਾਂਦਾ ਬੇਟਾ? ਉਹਨੂੰ ਅਸੀਂ ਬੋਲਦੇ ਹਾਂ ਸਟ੍ਰੇਟਮ ਕੋਰਨੀਅਮ। ਸਟ੍ਰੇਟਮ ਕੋਰਨੀਅਮ ਐਪੀਡਰਮਿਸ ਦੀ ਸਭ ਤੋਂ ਬਾਹਰਲੀ ਪਰਤ ਹੈਗੀ। ਅੱਗੇ ਬੇਟਾ ਨੈਕਸਟ ਕੁਐਸਚਨ, ਮਨੁੱਖੀ ਸਰੀਰ ਵਿੱਚ ਹਾਈਪੋਡਰਮਿਸ ਕੋਲਾਜਨ ਬੇਟਾ ਅਤੇ ਡੈਸ਼ ਦੁਆਰਾ ਡਰਮਿਸ ਨਾਲ ਜੁੜਿਆ ਹੁੰਦਾ ਹੈਗਾ। ਇੱਕ ਤਾਂ ਬੇਟਾ ਆਪਣੇ ਕੋਲ ਜਿਹੜਾ ਮਨੁੱਖੀ ਸਰੀਰ ਵਿੱਚ ਜਿਹੜੀ ਹਾਈਪੋਡਰਮਿਸ ਹੈ ਉਹ ਕੋਲਾਜਨ ਨਾਲ ਅਤੇ ਦੂਜੀ ਇਲਾਸਟਿਨ ਫਾਈਬਰ ਦੇ ਨਾਲ। ਇੱਕ ਤਾਂ ਕੋਲਾਜਨ ਫਾਈਬਰ ਦੇ ਨਾਲ, ਦੂਸਰੀ ਇਲਾਸਟਿਨ ਫਾਈਬਰ ਦੇ ਨਾਲ ਡਰਮਿਸ ਨਾਲ ਜੁੜੀ ਹੁੰਦੀ ਹੈ, ਯਾਦ ਰੱਖਣਾ। ਹਾਈਪੋਡਰਮਿਸ ਹੈ ਜਿਹੜੀ ਉਹ ਡਰਮਿਸ ਦੇ ਨਾਲ ਜਦੋਂ ਜੁੜਦੀ ਹੈ ਤਾਂ ਕੋਲਾਜਨ ਤੇ ਇਲਾਸਟਿਨ ਫਾਈਬਰ ਦੇ ਨਾਲ ਜੁੜਦੀ ਹੈ, ਇਹ ਯਾਦ ਰੱਖਣਾ ਹੈਗਾ। ਕੋਲਾਜਨ ਤੇ ਇਲਾਸਟਿਨ ਬੇਟਾ ਇਹ ਵੀ ਪ੍ਰੋਟੀਨ ਮੋਲੀਕਿਊਲ ਹੈ ਜਿਹੜੇ ਕਿ ਚਮੜੀ ਦੇ ਵਿੱਚ ਪਾਏ ਜਾਂਦੇ ਨੇ ਬੱਚੇ। ਇੱਕ ਮੈਲਾਨਿਨ ਨਾਂ ਦਾ ਪਿਗਮੈਂਟ ਹੈ ਜਿਹੜਾ ਉਹ ਚਮੜੀ ਦੇ ਵਿੱਚ ਪਾਇਆ ਜਾਂਦਾ ਹੈ। ਬੇਟਾ, ਜੇਕਰ ਤੁਹਾਨੂੰ ਕੁਐਸਚਨ ਅੱਛੇ ਲੱਗ ਰਹੇ ਨੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਉਹਨਾਂ ਬੱਚਿਆਂ ਤੱਕ ਜਿਹੜੇ ਬੱਚੇ ਬੇਟਾ ਪੈਰਾਮੈਡੀਕਲ ਦੀ ਤਿਆਰੀ ਕਰ ਰਹੇ ਨੇ, ਕਿਸੇ ਵੀ ਪੇਪਰ ਦੀ, ANM ਦੀ ਕਰ ਰਹੇ ਨੇ, GNM ਦੀ ਕਰ ਰਹੇ ਨੇ, ਸਟਾਫ ਨਰਸ ਦੇ ਪੇਪਰ ਦੀ ਕਰ ਰਹੇ ਨੇ, ਆਪਣੇ ਕੋਲ ਵਾਰਡ ਅਟੈਂਡੈਂਟ ਦੇ ਪੇਪਰ ਦੀ ਕਰ ਰਹੇ ਨੇ, ਆਪਣੇ ਕੋਲ dialysis technician, medical lab technician, ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਨੇ ਬੇਟਾ, ਉਹਨਾਂ ਬੱਚਿਆਂ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ। ਇੱਕ ਬੱਚੇ ਬੇਟਾ ਜਿਹੜੇ ਬੱਚੇ ਆਪਣੇ ਕੋਲ, ਜਿਹੜੇ ਬੱਚੇ ਇਹ ਵੀਡੀਓ ਦੇਖ ਰਹੇ ਨੇ, ਉਹ ਬੱਚੇ ਆਪਣੇ ਸਟੇਟਸ ਦੇ ਵੀ ਉੱਪਰ ਵੀ ਜ਼ਰੂਰ ਲਗਾ ਲਿਆ ਕਰੋ ਇਸ ਵੀਡੀਓ ਨੂੰ। ਸਟੇਟਸ ਦੇ ਉੱਪਰ ਲਗਾਉਣ ਦਾ ਬੇਟਾ ਚਲੋ ਸਾਨੂੰ ਥੋੜ੍ਹਾ ਜਿਹਾ ਫਾਇਦਾ ਹੁੰਦਾ ਹੈਗਾ ਬੇਟਾ, ਸਾਡੀ ਐਡਵਰਟਾਈਜ਼ਮੈਂਟ ਹੁੰਦੀ ਹੈ, ਅਸੀਂ ਤਾਂ ਫਰੈਂਕਲੀ ਕਹਿੰਦੇ ਹਾਂ ਇਹ ਚੀਜ਼, ਅਤੇ ਬਾਕੀ ਸਾਰੇ ਬੱਚੇ ਜਿਹੜੇ ਹੈਗੇ ਗੇ ਤਿਆਰੀ ਹੈ ਜਿਹੜੀ ਉਹ ਕਰ ਸਕਣ, ਹਰੇਕ ਬੱਚੇ ਨੂੰ ਜਿਹੜੀ ਮੇਰੀ ਵੀਡੀਓ ਮਿਲ ਸਕੇ ਤਾਂ ਜੋ ਬੇਟਾ ਤਿਆਰੀ ਕਰ ਸਕੇ। ਬਾਕੀ ਔਨਲਾਈਨ ਕੋਚਿੰਗ ਲੈਣ ਲਈ ਤੁਸੀਂ 9463079680 ਨੰਬਰ ਨਾਲ ਸੰਪਰਕ ਕਰਨਾ ਹੈਗਾ। ਔਨਲਾਈਨ ਕੋਚਿੰਗ ਦੇ ਵਿੱਚ ਬੇਟਾ ਜਿਹੜੀ ਅਸੀਂ ਮਿਨੀਮਮ ਫੀਸ ਰੱਖੀ ਹੈ, ਉਹਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣੇ ਹੋਏ ਨੋਟਸ ਮਿਲ ਜਾਂਦੇ ਨੇ, ਟੈਸਟ ਸੀਰੀਜ਼ ਮਿਲ ਜਾਂਦੀ ਹੈ, ਇੱਕ ਵਾਰ ਫੀਸ ਦੇ ਵਿੱਚ ਹੀ ਬੇਟਾ ਤੁਹਾਨੂੰ ਸਾਰਾ ਕੁਝ ਮਿਲਦਾ ਹੈਗਾ। ਟੈਸਟ ਸੀਰੀਜ਼ ਵੀ ਮਿਲਦੀ ਹੈ, ਨੋਟਸ ਵੀ ਮਿਲਦੇ ਨੇ, ਰਿਕਾਰਡਡ ਕਲਾਸਿਸ ਵੀ ਮਿਲਦੀਆਂ, ਔਨਲਾਈਨ ਕਲਾਸਿਸ ਵੀ ਮਿਲਦੀਆਂ ਹੈਗੀਆਂ। ਬੇਟਾ, ਸਾਰੀਆਂ ਚੀਜ਼ਾਂ ਤੁਹਾਨੂੰ ਵਨ ਟਾਈਮ ਫੀਸ ਦੇ ਵਿੱਚ ਹੀ ਮਿਲਦੀਆਂ। ਇਹ ਫੀਸ ਉਦੋਂ ਤੱਕ ਹੁੰਦੀ ਹੈ ਜਦੋਂ ਤੱਕ ਤੁਹਾਡਾ ਪੇਪਰ ਕਲੀਅਰ ਨਹੀਂ ਹੋ ਜਾਂਦਾ। ਬੇਟਾ, ਅੱਗੇ ਆਪਣੇ ਕੋਲ ਵਿਗਿਆਨ ਦੀ ਉਹ ਕਿਹੜੀ ਸ਼ਾਖਾ ਹੈਗਾ ਜੋ ਸ਼ਾਖਾ ਹੈਗੀ ਜੋ ਮਨੁੱਖੀ ਚਮੜੀ ਦਾ ਅਧਿਐਨ ਕਰਦੀ ਹੈ? ਉਹ ਹੈਗੀ ਹੈ ਚਮੜੀ ਵਿਗਿਆਨ, ਜਿਹਨੂੰ ਐਪੀਡਰਮਿਸ ਆਪਣੇ ਕੋਲ ਜਿਹਨੂੰ ਡਰਮੈਟੋਲੋਜੀ ਬੋਲਦੇ ਆ ਬੇਟਾ, ਡਰਮੈਟੋਲੋਜੀ। ਬੇਟਾ, ਹੇਠ ਲਿਖਿਆਂ ਵਿੱਚੋਂ ਕਿਹੜੀ ਸਤ੍ਹਾ ਪਰਤ ਹੈ ਜੋ ਮਨੁੱਖੀ ਚਮੜੀ ਵਿੱਚ ਡਰਮਿਸ ਵਿੱਚ ਮੌਜੂਦ ਹੁੰਦੀ ਹੈ? ਉਹ ਹੈਗੀ ਹੈ ਪੈਪਿਲਰੀ ਪਰਤ। ਬੇਟਾ, ਪੈਪਿਲਰੀ ਪਰਤ ਹੈ ਜਿਹੜੀ ਉਹ ਮਨੁੱਖੀ ਚਮੜੀ ਦੀ ਡਰਮਿਸ ਲੇਅਰ ਦੇ ਵਿੱਚ ਮੌਜੂਦ ਹੁੰਦੀ ਹੈ। ਬੇਟਾ, ਹੁਣ ਸਾਰੇ ਕੁਐਸਚਨ ਬੇਟਾ ਮੈਂ ਤੁਹਾਨੂੰ ਕਰਾ ਚੁੱਕਿਆ ਹੈਗਾ ਜਿਹੜੇ ਇੰਪੋਰਟੈਂਟ ਸੀ, ਪੇਪਰ ਦੇ ਵਿੱਚ ਆਉਣ ਵਾਲੇ ਨੇ। ਤਾਂ ਤੁਸੀਂ ਔਨਲਾਈਨ ਕੋਚਿੰਗ ਲੈਣ ਲਈ 9463079680 ਨਾਲ ਸੰਪਰਕ ਕਰਨਾ ਹੈ। Thank you so much for watching my channel Education Hub, Ambe Institute Mansa ਤੇ ਪਟਿਆਲਾ।